ਕਟਨਾ ਸਰ ਇਸ ਤਰ੍ਹਾਂ ਐਪੀਏ 9 10 ਵਜੇ ਦੇ ਕਰੀਬ ਦੀ ਗੱਲ ਆ ਇਹ ਜਾ ਰਹੇ ਸੀ ਆਪਣੇ ਕੰਮ ਤੇ ਰਸਤੇ 'ਚ ਕਿ ਅਚਨਚੇ ਇਹਨਾਂ ਦੀ ਗੱਡੀ ਇੱਕ ਗੱਡੀ ਆਈ ਤੇ ਐਕਸੀਡੈਂਟ ਹੋ ਗਿਆ ਬਹੁਤ ਜ਼ਬਰਦਸਤ ਐਕਸੀਡੈਂਟ ਆ ਕਿ ਮੌਕੇ ਤੇ ਉੱਥੇ ਮੌਤ ਹੋ ਗਈ ਤੇ ਦੋਵੇਂ ਜਾਨੀ ਲੱਤਾਂ ਤੇ ਡੈਡੀ ਦੀ ਤੇ ਸਾਡਾ ਭਤੀਜਾ ਔਰ ਦੂਸਰਾ ਹੈਗਾ ਉਹਦੀ ਵੀ ਨਾਲ ਮੌਕੇ ਤੇ ਉੱਥੇ ਲੱਤ ਟੁੱਟ ਗਈ ਤੇ ਹਸਪੀਟਲ ਲਿਆਂਦਾ ਗਿਆ ਹੁਣ ਮੰਡੇ ਰੈਡ ਬੋਡੀ ਤੇ ਸਿਚ ਤੇ ਇਸ ਟਾਈਮ ਨੂੰ ਅਸੀਂ ਪੋਸਟ ਮਾਰਨ ਲੈ ਕੇ ਜਾ ਰਹੇ ਆ ਅਸੀਂ ਚਾਹੁੰਦੇ ਆ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਨਾਂ ਦੇ ਖਿਲਾਫ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਸਾਨੂੰ ਇਨਸਾਫ ਤੋਂ ਆਇਆ ਜਾਵੇ। ਮੁੰਡੇ ਦਾ ਜੌਨ ਮਸੀ ਪੁੱਤਰ ਅਸ਼ੋਕ ਮਸੀ ਉਮਰ 25-26 ਸਾਲ ਪਿੰਡ ਪਾਮੜੀ ਜੇ ਇਹ ਜੀ ਆਪਣੇ ਇਹਨਾਂ ਦੇ ਖਾਲਦ ਸਾਹਿਬ ਜਿਹੜੇ ਛੱਡਣ ਜਾ ਰਹੇ ਸੀ ਕੰਮ ਤੇ ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟੱਕਰ ਹੋ ਗਈ ਇਹਨਾਂ ਦੀ ਤੇ ਜਿਹਦੇ ਕਰਕੇ ਇੱਕ ਮਿੱਕੀ ਹੈ ਨਾਮ ਜਿਹਦਾ ਉਹ ਡੈਥ ਹੋ ਚੁੱਕੀ ਆ ਤੇ ਦੋ ਸੀਰੀਅਸ ਨੇ ਮੋਟਰਸਾਈਕਲ ਦੇ ਸੀ ਅੱਗੇ ਉਹ ਗੱਡੀ ਕਾਰ ਵਾਲੀ ਸੀ ਉਹਨਾਂ ਦੇ ਟਕਰੋ ਗਈ ਉਹਨਾਂ ਨਾਲ ਅੱਨਾ ਕੋਈ ਬਸ ਕੋਈ ਫੋਨ ਆਇਆ ਕਿਸੇ 11% ਇਹ ਬਸਰਾਮਾ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜਣਾ ਵਾ ਉਹ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਉਹਦੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ ਜਿਹੜਾ ਮੋਟਰਸਾਈਕਲ ਸਵਾਰ ਸੀ ਜੀ ਇੱਕ ਬੰਦੇ ਦੀ ਮੌਤ ਹੋ ਗਈ ਹੈ ਜਿਹਦਾ ਨਾਮ ਜੋਨਾ ਵਾਸੀ ਭਾਮੜੀ ਹੈ ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ ਤਿੰਨ ਜਣੇ ਇਸ ਮੋਟਰਸਾਈਕਲ ਤੇ ਸਵਾਰ ਤੇ ਉਹਨਾਂ ਦੋਵਾਂ ਵੀ ਜੜੀਆਂ ਵਾ ਉਹ ਐਕਸੀਡੈਂਟ ਨਾਲ ਮੱਤਾਂ ਟੁੱਟੀਆਂ ਨੇ ਤੇ ਜਿਹੜਾ ਜਿਹਦੀ ਮੌਤ ਹੋਈ ਹੈ ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਸਿਵਲਸ ਕੋਲ ਤਾਂ ਲਿਆ ਡੱਡ ਹੌਂਚ ਅਪਣੇ ਰੱਡਪਾਟਿਕ ਜਮਾਤ ਲੈ ਆ ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ ਤੇ ਦੂਜੇ ਜਿਹੜੇ ਉੱਥੇ ਸੀਗੇ ਗੋਲਜਨ ਸੌਰੀ ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ ਉਹਨਾਂ ਦੇ ਡਾਕਟਰ ਸਾਹਿਬ ਤੋਂ رائے ਲੈ ਕੇ ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ